ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਇਹ ਨਾ ਦੁਪੱਟਾ ਟਾਈ ਐਂਡ ਡਾਈ ਕੀਤਾ ਹੈ ਤੇ ਆਪਣਾ ਕੋਈ ਵੀ ਖਰਚਾ ਨਹੀਂ ਹੋਇਆ ਇਹਦੇ ਵਿੱਚ, ਦੇਖੋ। ਤੇ ਆਪਾਂ ਅੰਦਰ ਹੀ ਸੁੱਕਣਾ ਪਾਇਆ ਕਿਉਂਕਿ ਬਾਹਰ ਮੀਂਹ ਪਈ ਜਾਂਦਾ। ਤੇ ਇਹਦੇ ਨਾਲ ਨਾ ਕਮੀਜ਼ ਇਸ ਕਲਰ ਦਾ ਹੈ, ਇਹ ਕਮੀਜ਼ ਹੈ ਤੇ ਇਹ ਦੁਪੱਟਾ ਸੀਗਾ ਤੇ ਬੜਾ ਫਿੱਕਾ ਸੀ, ਇਸ ਕਰਕੇ ਮੈਂ ਇਹਦੇ ਪੱਲੇ ਪੱਲੇ ਟਾਈ ਐਂਡ ਡਾਈ ਕੀਤੇ ਹੈ। ਪੇਂਟ ਵਾਲੇ ਕਲਰ ਨਾਲ ਹੀ ਕੀਤੇ ਆਪਾਂ, ਕੋਈ ਖਰਚਾ ਨਹੀਂ ਇਹ 'ਤੇ ਕੀਤਾ। ਤੇ ਆਹ ਦੇਖ ਲਓ, ਦੂਜਾ ਪੱਲਾ ਇੱਧਰ ਹੈ, ਠੀਕ ਹੈ। ਤੇ ਆਹ ਇਹਦੀ ਸਲਵਾਰ ਹੈ। ਸਲਵਾਰ ਦੇ ਪੌਂਚਿਆਂ ਤੇ ਵੀ ਕਢਾਈ ਹੋਈ ਹੋਈ ਹੈ। ਤੇ ਆਹ ਇਹਦਾ ਕਮੀਜ਼ ਹੈ। ਤੇ ਇਹ ਫਿੱਕਾ ਵਾਲਾ ਸੀਗਾ ਦੁਪੱਟਾ, ਤੇ ਤਾਂ ਕਰਕੇ ਮੈਂ ਇਹਦੇ ਪੱਲੇ ਪੱਲੇ ਇਸ ਤਰ੍ਹਾਂ ਕੀਤੇ ਹੈ, ਮੈਨੂੰ ਚੰਗਾ ਨਹੀਂ ਲੱਗਦਾ ਸੀ। ਤੇ ਹੁਣ ਤੁਹਾਨੂੰ ਸਲਵਾਰ ਦੇ ਅਸੀਂ ਪੌਂਚਿਆਂ ਤੇ ਵੀ ਕਰਕੇ ਦਿਖਾਉਣੇ ਆ। ਦੇਖੋ, ਆਹ ਤੁਹਾਨੂੰ ਸਲਵਾਰ ਤੇ ਵੀ ਆਹ ਕਲਰ ਲੱਗਿਆ ਹੋਇਆ, ਵੀ ਆਹ ਰੀਲ ਦਾ ਕਲਰ ਉਤਰਿਆ ਹੋਇਆ ਤੇ ਇਹ ਸਲਵਾਰ ਤੇ ਚੜਿਆ ਹੋਇਆ ਕਲਰ ਦੇਖੋ। ਤੇ ਭੈੜਾ ਲੱਗਦਾ ਕੈਮਰੇ 'ਚ ਥੋੜ੍ਹਾ ਜਿਹਾ ਘੱਟ ਦੀਂਦਾ, ਊਂ ਜ਼ਿਆਦੇ ਆ। ਦੇਖੋ, ਇੱਧਰਲੇ ਪੌਂਚੇ ਤੇ ਜ਼ਿਆਦੇ ਆ। ਜਦੋਂ ਆਪਣੇ ਸੁੱਕਣੀ ਪਾ ਦਿੰਦੇ ਆ ਨਾ ਆਪਾਂ, ਤੇ ਉਦੋਂ ਉਤਰਿਆ ਕਲਰ ਇਹ। ਤੇ ਜੇ ਆਪਾਂ ਇਹਨੂੰ ਕਲਰ ਨੂੰ ਕੱਸ ਨਾਲ ਲਾਉਂਦੇ ਸੀ, ਫਿਰ ਇਹ ਰੀਲ ਦਾ ਕਲਰ ਦੁਬਾਰਾ ਨਿਕਲ ਕੇ ਹੋਰ ਫੇਰ ਇਹ 'ਤੇ ਚੜ੍ਹ ਜਾਂਦਾ। ਤੇ ਇਸ ਕਰਕੇ ਆਪਾਂ ਇਹਨੂੰ ਕਲਰ ਦੇ ਨਾਲ ਹੀ ਕਰਦੇ ਹਾਂ। ਕੋਈ ਇਹਦੀ ਸਕੀਮ ਸੋਚੀ ਸੀਗੀ ਤੇ ਇਹਨੂੰ ਆਪਾਂ ਨਾਲ ਦੀ ਵੀ ਜਿਹੜਾ ਹੀ ਨਾ ਪਤਾ ਲੱਗੇ ਵੀ ਇਹ ਕਲਰ ਇਹ 'ਤੇ ਲੱਗਿਆ ਉਤਰਿਆ ਹੋਇਆ। ਜੇ ਦੁਬਾਰਾ ਧੋਵਾਂਗੇ, ਇਹ ਮੈਂ ਸੂਟ ਇੱਕ ਧੋ ਹੀ ਪਾਇਆ, ਫਿਰ ਇਹਦਾ ਇਹ ਕਲਰ ਉਤਰ ਗਿਆ। ਤੇ ਮੈਂ ਇਹਨੂੰ ਫਿਰ ਵੀ ਕਿਵੇਂ ਲਾਵਾਂ? ਜੇ ਮੈਂ ਰੰਗ ਕਾਟ ਨਾਲ ਲਾਉਂਦੀ ਹਾਂ, ਫਿਰ ਸਾਰਾ ਰੀਲ ਦਾ ਕਲਰ ਉਤਰ ਜੂਗਾ, ਰੀਲ ਚਿੱਟੀ ਹੋ ਜੂਗੀ। ਦੇਖੋ, ਤੇ ਜਦੋਂ ਆਪਾਂ ਸੁੱਕਣੀ ਪਾ ਦਿੰਦੇ ਹਾਂ, ਉਹ ਨੁੱਚੜ ਕੇ ਤੇ ਇਹਦਾ ਉਹ ਕਲਰ ਚੜ੍ਹਿਆ ਹੋਇਆ। ਤੇ ਦੁਪੱਟਾ ਵੀ ਫਿੱਕਾ ਕਰਕੇ ਮੈਂ ਇੱਕ ਧੋ ਪਾਇਆ ਸੂਟ। ਤੇ ਹੁਣ ਮੈਂ ਇਹਦਾ ਕਰਦੀ ਹਾਂ ਕੋਈ ਇੰਤਜ਼ਾਮ ਤੇ ਤੁਹਾਨੂੰ ਦਿਖਾਉਂਦੇ ਅੱਗੇ ਵੀ ਇਹਦਾ ਕਿਵੇਂ ਕਰਾਂਗੇ। ਆਪਾਂ ਪੇਂਟ ਵਾਲੇ ਕਲਰਾਂ ਨਾਲ ਹੀ ਕਰਾਂਗੇ। ਜੇ ਤੁਸੀਂ ਪੇਂਟ ਕਰਦੇ ਹੋ, ਤੁਹਾਡੇ ਕੋਲ ਕਲਰ ਹੈਗਾ, ਤੁਹਾਡਾ ਕੋਈ ਵੀ ਖਰਚਾ ਨਹੀਂ ਹੋਊਗਾ, ਜਿਵੇਂ ਐਂ ਟਾਈ ਐਂਡ ਡਾਈ ਦੁਪੱਟਾ ਕਰ ਲਓਗੇ ਤਾਂ। ਤੇ ਨਹੀਂ ਤੁਸੀਂ 20-20 ਰੁਪਏ ਦੀਆਂ ਸੀਸੀਆਂ ਆਉਂਦੀਆਂ, ਦੋ ਤਿੰਨ ਸੀਸੀਆਂ ਲਿਆਓ ਤੇ ਕਿੰਨੇ ਦੁਪੱਟੇ ਹੋ ਜਾਣਗੇ ਅੱਡੋ ਅੱਡੀ ਡਿਜ਼ਾਈਨ ਪਾ ਕੇ। ਦੇਖੋ, ਤੇ ਹੁਣ ਇਹਦਾ ਤੁਹਾਨੂੰ ਦੱਸਦੇ ਹਾਂ, ਇਹਨੂੰ ਆਪਾਂ ਗਿੱਲਾ ਕਰ ਲੈਂਦੇ ਹਾਂ ਪੌਂਚਿਆਂ ਨੂੰ ਤੇ ਫਿਰ ਤੁਹਾਨੂੰ ਦਿਖਾਉਣੇ ਆ।
ਦੇਖੋ ਜੀ, ਆਪਾਂ ਪੌਂਚੇ ਗਿੱਲੇ ਕਰ ਲਏ ਇੱਥੋਂ ਤੱਕ, ਇੱਥੋਂ ਤੱਕ ਹੀ ਆਪਾਂ ਕਲਰ ਕਰਨਾ। ਦੋਨੇ ਆਪਾਂ ਇਸ ਲੋਟ ਨਹੀਂ ਰੱਖੇ, ਕਿਉਂਕਿ ਵੀ ਇੱਕ ਪਾਸੇ ਜ਼ਿਆਦਾ ਰੰਗ ਆ ਗਿਆ, ਇੱਕ ਪਾਸੇ ਘੱਟ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਵਿਚਾਲਾ ਕਰਿਆ। ਦੇਖੋ, ਆਹ ਸਿਉਣ ਵਾਲਾ ਇੱਧਰ ਵਿਚਾਲੇ ਰੱਖ ਲਿਆ ਆਪਾਂ, ਇਸ ਤਰ੍ਹਾਂ ਕੀਤਾ ਹੋਇਆ। ਦੋਨੇ ਪੌਂਚੇ ਮੈਂ ਇਸੇ ਤਰ੍ਹਾਂ ਹੀ ਰੱਖੇ ਆ, ਕਿਉਂਕਿ ਦੋਨਾਂ ਪੌਂਚਿਆਂ ਦੇ ਫਿਰ ਇੱਕੋ ਜਿਹਾ ਰੰਗ ਅੱਗੇ ਆਊਗਾ, ਪਿੱਛੇ ਵੱਧ ਘੱਟ ਹੋ ਜਾਊਗਾ ਤਾਂ ਕੋਈ ਗੱਲ ਨਹੀਂ। ਅਤੇ ਆਹ ਇਹਦਾ ਕਮੀਜ਼ ਦਾ ਕਲਰ ਹੈ, ਇਹਦੇ ਵਿੱਚ ਆਪਾਂ ਇੱਕ ਤਾਂ ਇਹ ਪਾਵਾਂਗੇ ਕਲਰ, ਅਤੇ ਇੱਕ ਥੋੜ੍ਹਾ ਜਿਹਾ ਵਾਈਟ ਅਤੇ ਇਹ ਨਾਭੀ ਕਲਰ ਆ ਜਮ੍ਹਾਂ ਇਹਦੇ ਨਾਲ ਦਾ, ਇਹ ਪਾਵਾਂਗੇ। ਆਹ ਦੇਖੋ, ਇਹ 'ਚ ਇਹ ਕਲਰ ਹੈਗਾ, ਆਹ ਵਾਲਾ ਕਲਰ ਇਹ ਆਹ ਸੀ, ਇਹ 'ਚ ਕੈਮਰੇ 'ਚ ਫਿੱਕਾ ਦੀਂਦਾ ਜਮ੍ਹਾਂ ਇਸੇ ਨਾਲ ਦਾ ਹੀ ਕਲਰ। ਅਤੇ ਆਪਾਂ ਇਹ ਕਰ ਲਾਂਗੇ ਫਿਰ ਆਪਣਾ ਨਾ ਉਹ। ਅਤੇ ਜਦੋਂ ਤੁਸੀਂ ਇਹ ਕਲਰ ਕਰਨਾ ਤਾਂ ਤੁਸੀਂ ਥੱਲੇ ਵੀ ਕੋਈ ਮੋਮੀ ਕਾਗਜ਼ ਵਿਛਾਉਣਾ ਵੀ ਜਿਹੜਾ ਤੁਹਾਡਾ ਥੱਲਿਓਂ ਨਾ ਫਰਸ਼ ਖਰਾਬ ਹੋਵੇ ਅਤੇ ਨਾ ਹੀ ਵੀ ਕੱਪੜਾ ਜਿਹੜਾ ਥੱਲੇ ਵਿਛਾਇਆ ਹੋਊਗਾ ਉਹ ਖਰਾਬ ਹੋਵੇ, ਠੀਕ ਹੈ। ਅਤੇ ਬੁਰਸ਼ ਲੈ ਲੈਣਾ ਤੁਸੀਂ, ਅਤੇ ਬੁਰਸ਼ ਨੂੰ ਗਿੱਲਾ ਵੀ ਕਰ ਸਕਦੇ ਹੋ ਤੁਸੀਂ। ਤੁਸੀਂ ਕੱਪੜਾ ਲੈਣਾ ਕੋਲੇ ਵੀ ਜੇ ਕਿਤੇ ਰੰਗ ਕਲਰ ਲੱਗ ਜੇ ਹੱਥ 'ਤੇ ਤਾਂ ਤੁਸੀਂ ਉਹ ਪੂੰਝ ਸਕਦੇ ਹੋ, ਅੱਗੇ ਨਾ ਲੱਗ ਸਕਦੇ। ਦੇਖੋ, ਆਹ ਵੀ ਕਲਰ ਹੁਣ ਗਿੱਲਾ ਹੋ ਕੇ ਜ਼ਿਆਦਾ ਪਤਾ ਲੱਗਦਾ ਇਹਦਾ। ਅਤੇ ਹੁਣ ਆਪਾਂ ਬੁਰਸ਼ ਲੈ ਲਿਆ ਅਤੇ ਆਪਾਂ ਨਾਭੀ ਕਲਰ, ਅਤੇ ਜ਼ਿਆਦਾ ਤਾਂ ਆਪਾਂ ਆਹੀ ਕਲਰ ਲਾਵਾਂਗੇ। ਦੇਖੋ, ਜੇ ਤਾਂ ਤੁਸੀਂ ਪਤਲਾ ਕਲਰ ਕਰਕੇ ਤਾਂ ਤੁਸੀਂ ਉਹੀ ਵੀ ਉਹ ਕਰ ਸਕਦੇ ਹੋ। ਦੇਖੋ, ਅਸੀਂ ਇਸ ਤਰ੍ਹਾਂ ਐਂ ਤੁਸੀਂ ਲਾ ਦਿਓ, ਫਿਰ ਤੁਹਾਨੂੰ ਕਲਰ ਤੁਹਾਡੇ ਚੜ੍ਹੇ ਦਾ ਬਿਲਕੁਲ ਪਤਾ ਨਹੀਂ ਲੱਗਣਾ। ਵੈਸੇ ਤਾਂ ਸੂਟ ਇਹ ਵੀ ਪਾਉਣ ਦੇ ਲਾਇਕ ਤਾਂ ਹੈ ਹੀ ਨਹੀਂ ਸੂਟ ਇਹ, ਕਿਉਂਕਿ ਇਹਨੂੰ ਕਲਰ ਲੱਗਿਆ ਪਿਆ। ਦੇਖੋ, ਹੁਣ ਆਪਾਂ ਇਹ ਲਾਉਣਾ। ਇਸ ਤਰ੍ਹਾਂ ਤੁਸੀਂ ਬੁਰਸ਼ ਨੂੰ ਗਿੱਲਾ ਕਰ ਲਓ ਮਾੜਾ ਜਿਹਾ, ਅਤੇ ਜੇ ਰੰਗ ਪਤਲਾ ਤਾਂ ਦੇਖੋ, ਇਹ ਆਪਾਂ ਲਾ ਲਏ ਤੇ ਹੁਣ ਆਪਾਂ ਇਹਨੂੰ ਇਕੱਠੀ ਕਰ ਲੈਣਾ ਦੋਨੇ ਫੜ ਕੇ ਇਸ ਤਰ੍ਹਾਂ। ਇਸ ਤਰ੍ਹਾਂ ਫੜ ਕੇ ਤੇ ਇਹਨੂੰ ਐ ਬਟੇ ਦੇਣੇ ਆਪਾਂ। ਇੱਧਰੋਂ ਮੈਂ ਕੱਪੜਾ ਲਾਇਆ ਵੀ ਇੱਧਰ। ਦੇਖੋ, ਇਸ ਤਰ੍ਹਾਂ ਤੁਸੀਂ ਬਟਾ ਦੇ ਦੇਣਾ। ਜੇ ਘੱਟ ਵੱਧ ਰਹਿ ਜੇ, ਤੁਸੀਂ ਫੇਰ ਵੀ ਲਾ ਸਕਦੇ ਹੋ ਇਹਨੂੰ, ਤੁਸੀਂ ਐਂ ਕਰੀ ਰੱਖਣਾ। ਦੇਖੋ, ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੇਖੋ, ਇਸ ਤਰ੍ਹਾਂ ਆਪਣਾ ਬਣ ਗਿਆ ਦੋਨੇ ਪੌਂਚੇ। ਦੇਖੋ, ਹੁਣ ਤੁਹਾਨੂੰ ਕਮੀਜ਼ ਦਿਖਾਉਣੀ ਆ। ਦੇਖੋ, ਕਮੀਜ਼ ਦੇ ਨਾਲ ਮੈਚ ਕਰਨਗੇ ਇਹ। ਤੇ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਵੀ ਜੇ ਕਈ ਵਾਰ ਕਲਰ ਚੜ੍ਹ ਜੇ, ਹੁਣ ਇਹ ਕਲਰ ਨਿਕਲੀ ਜਾਵੇ ਰੀਲ ਦਾ, ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਗੀ ਇਸ ਕਰਕੇ। ਤੇ ਇਹਨੂੰ ਸੁਕਾ ਲਓ ਤੁਸੀਂ। ਤੇ ਇਸ ਤਰ੍ਹਾਂ ਤੁਸੀਂ ਵੀ ਆਪਦਾ ਬਣਾ ਸਕਦੇ ਹੋ, ਦੁਪੱਟਾ ਵੀ ਕਰ ਸਕਦੇ ਹੋ ਤੇ ਸੂਟ ਵੀ ਕਰ ਸਕਦੇ ਹੋ ਇਸ ਤਰ੍ਹਾਂ ਸਾਰਾ ਸੂਟ। ਦੇਖੋ, ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।